Sports ਇੱਕ ਖਾਸ ਲੈਵਲ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਕਿ Sports ਦਾ ਮਤਲਬ ਹੈ ਕੰਪੀਟੀਸ਼ਨ, ਕੰਪੀਟੀਸ਼ਨ ਦਾ ਮਤਲਬ ਹੈ ਜਿੱਤ ਹਾਰ, ਤੇ ਕੰਪੀਟੀਸ਼ਨ ਦੇ ਵਿੱਚ ਜਿਹੜੀ ਐਗਜ਼ੀਕਿਊਸ਼ਨ ਹੋਣੀ ਆ, ਉਹ ਹੋਣੀ ਹੈ ਸਕਿੱਲਸ ਦੀ। ਜੇ ਤੁਹਾਡੇ ਕੋਲ ਸਕਿੱਲਸ ਹੈਗੀਆਂ ਨੇ, ਜੇ ਤੁਹਾਨੂੰ ਉਹ ਟੈਕਟਿਕਸ, ਟ੍ਰੇਨਿੰਗ, ਉਹ ਪੈਡਾਗੋਗੀ ਤੁਹਾਡੇ ਬ੍ਰੇਨ ਦਾ ਹਿੱਸਾ ਹੈ। ਅੱਜ ਕੱਲ੍ਹ Sports IQ ਵੱਖਰੇ ਤੌਰ ਤੇ ਐਨਾਲਾਈਜ਼ ਹੋਣ ਲੱਗ ਪਈ ਹੈ। ਅਸੀਂ ਅੱਗੇ ਇਮੋਸ਼ਨਲ IQ ਦੇਖਦੇ ਸੀ ਜਾਂ ਸਿੰਪਲ IQ ਦੇਖਦੇ ਸੀ, ਇੰਡੈਕਸਿੰਗ ਸੀਗੀ ਇਹਨਾਂ ਚੀਜ਼ਾਂ ਦੀ। Sports ਲਈ ਇੱਕ ਵੱਖਰਾ ਇੰਡੈਕਸ ਬਣਨਾ ਸ਼ੁਰੂ ਹੋ ਗਿਆ ਔਰ ਉਹ Sports psychology ਵਾਲੇ ਲੋਕ ਕਰ ਰਹੇ ਨੇ। ਸਾਡੇ ਬੱਚਿਆਂ ਨੂੰ ਜੇ ਅਸੀਂ ਇਹ ਐਕਟੀਵਿਟੀਜ਼ ਕਰਾਉਣੀਆਂ ਤਾਂ ਸਕੂਲ ਲੈਵਲ ਤੋਂ ਸ਼ੁਰੂ ਕਰਨੀਆਂ ਪੈਣਗੀਆਂ, ਤੇ ਸਕੂਲ ਸ਼ੁਰੂ ਹੁੰਦਾ ਹੈ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਪੰਜਵੀਂ ਤੋਂ ਬਾਅਦ ਮਿਡਲ, ਮਿਡਲ ਤੋਂ ਬਾਅਦ ਹਾਇਰ ਸੈਕੰਡਰੀ ਤੇ ਫਿਰ ਹਾਈ ਸਕੂਲ। ਇਹ ਉਹ ਪੀਰੀਅਡ ਹੈ ਜਿਸ 'ਚ ਬੱਚਾ ਇੱਕ 5 ਸਾਲ ਦੀ ਏਜ ਤੋਂ ਲੈ ਕੇ 18-19 ਸਾਲ ਤੱਕ ਇੱਕ ਸਿਸਟਮ ਦੇ ਵਿੱਚ ਰਹਿੰਦਾ।